ਅ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮੌਨਸੂਨ ਸੀਜ਼ਨ ਇਸ ਵਾਰੀ ਬੜੇ ਅਪ ਡਾਊਨ ਰਹੇ ਹੈ, ਕਿਉਂਕਿ ਅ, ਜੂਨ ਜੁਲਾਈ ਦੇ ਵਿੱਚ ਕਾਫੀ ਡੈਫਿਸਿਟ ਰਿਹਾ ਮੌਨਸੂਨ, ਬਟ ਅਗਸਤ ਦੇ ਵਿੱਚ ਬਹੁਤ ਅੱਛੀ ਬਾਰਿਸ਼ ਦੇਖੀ ਗਈ ਹੈ। ਅ, ਅਗਸਤ ਦੇ ਮਹੀਨੇ ਦੇ ਵਿੱਚ ਅ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜੀ ਬਾਰਿਸ਼ ਆ ਨਾਰਮਲ ਤੋਂ ਜ਼ਿਆਦਾ ਰਹੀ ਹੈ। ਜੇ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਇੱਕ ਸੌ ਨੱਬੇ ਮਿਲੀਮੀਟਰ ਬਾਰਿਸ਼ ਨਾਰਮਲ ਹੁੰਦੀ ਹੈ ਤੇ ਸਾਡੇ ਕੋਲ ਦੋ ਸੌ ਚਾਲੀ ਜਿਹੜੀ ਹੈ ਰਿਕਾਰਡ ਕੀਤੀ ਗਈ ਹੈ। ਅ, ਜਿਸ ਤਰ੍ਹਾਂ ਕਿ ਜੂਨ ਜੁਲਾਈ ਦੇ ਵਿੱਚ ਇੰਨਾ ਡੈਫਿਸਿਟ ਸੀਗਾ ਤਾਂ ਚਾਲੀ ਪਰਸੈਂਟ ਤੱਕ ਵੀ ਪੰਜਾਬ ਦਾ ਜਿਹੜਾ ਡੈਫਿਸਿਟ ਉਹ ਦਿਖ ਰਿਹਾ ਸੀ, ਪਰ ਜੁਲਾ ਅਗਸਤ ਦੀ ਜਿਹੜੀ ਬਾਰਿਸ਼ ਨੇ ਉਹ ਡੈਫਿਸਿਟ ਨੂੰ ਘਟਾ ਕੇ ਚੌਵੀ ਪੱਚੀ ਪਰਸੈਂਟ ਤੱਕ ਲੈ ਆਂਦਾ। ਸੋ ਇਹਦੇ ਨਾਲ ਸਾਨੂੰ ਬਹੁਤ ਬੈਨੀਫਿਟ ਹੋਇਆ ਇਸ ਜਿਹੜੀ ਬਾਰਿਸ਼ ਹੈ, ਕਿਉਂਕਿ ਜਦੋਂ ਜਿਹੜਾ ਵੀ ਪਾਣੀ ਕਿਸੇ ਫਸਲ ਨੂੰ ਚਾਹੀਦਾ ਸੀ ਉਹ ਇਸ ਬਾਰਿਸ਼ ਨਾਲ ਉਹਦੀ ਪੂਰਤੀ ਹੋ ਗਈ। ਤੇ ਦੂਸਰਾ ਇਹ ਹੈ ਕਿ ਅ, ਇਹ ਬਾਰਿਸ਼ ਕੰਟੀਨਿਊਸ ਵੀ ਰਹੀ ਹੈ, ਅ, ਰੁਕ ਰੁਕ ਕੇ ਪੈਂਦੀ ਰਹੀ ਹੈ, ਤੇ ਇਹਦੇ ਨਾਲ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਆ ਉਹਦ- ਉਹਨੂੰ ਵੀ ਕਾਫੀ ਫਾਇਦਾ ਹੋਇਆ ਹੈ ਕਿ ਵਾਟਰ ਟੇਬਲ ਨੂੰ ਅਪਲੋਡ ਹੋਣ ਦੇ ਵਿੱਚ। ਦੂਸਰਾ ਇਹ ਹੈ ਕਿ ਜਿੱਥੇ ਹੈਵੀ ਡਾਊਨਪੋਰ ਹੋਇਆ ਹੈ, ਉੱਥੇ ਵੀ ਅ, ਜਿਸ ਤਰ੍ਹਾਂ ਕਿਤੇ ਨਰਮੇ ਦੇ ਵਿੱਚ ਚਿੱਟੀ ਮੱਖੀ ਦੀ ਪ੍ਰੋਬਲਮ ਸੀਗੀ ਜਾਂ ਝੋਨੇ ਦੇ ਵਿੱਚ ਕੋਈ ਪ੍ਰੋਬਲਮ ਸੀਗੀ ਕਿਸੇ ਲੀਫ ਫੋਲਡਰ ਦੀ, ਤੇ ਉਹ ਵਾਸ਼ ਆਊਟ ਹੋ ਗਿਆ ਹੈ। ਉਹਦੇ ਨਾਲ ਵੀ ਸ- ਮਤਲਬ ਜਿਹੜਾ ਫਸਲ ਦਾ ਬਚਾਅ ਹੋ ਗਿਆ ਤੇ ਸਾਨੂੰ ਜਿਹੜੇ ਪੈਸਟੀਸਾਈਡ ਜਾਂ ਕੁਛ ਹੋਰ ਸਪਰੇਅ ਕਰਨ ਦੀ ਲੋੜ ਨਹੀਂ ਪਈ। ਦੂਸਰੀ ਗੱਲ ਇਹ ਹੈ ਕਿ ਅ, ਜਿਸ ਤਰ੍ਹਾਂ ਕਿ ਇਕਨੋਮਿਕਲੀ ਵੀ ਫਾਰਮਰਸ ਨੂੰ ਫਾਇਦਾ ਹੋਇਆ ਹੈ, ਕਿਉਂਕਿ ਅ, ਜਦੋਂ ਇਰੀਗੇਸ਼ਨ ਨਹੀਂ ਲਗਾਉਣੀ ਪਈ, ਪਾਣੀ ਸਾਨੂੰ ਮਿਲ ਗਿਆ ਬਾਰਿਸ਼ ਤੋਂ, ਤਾਂ ਜਿਹੜੇ ਉਹਨਾਂ ਨੇ ਡੀਜ਼ਲ ਦੀ ਖਪਤ ਹੋਣੀ ਸੀ ਉਹ ਉਹਦੇ ਨਾਲ ਉਹਨਾਂ ਨੂੰ ਮਤਲਬ ਬਚਾਅ ਹੋ ਗਿਆ ਕਿ ਇੰਨਾ ਜ਼ਿਆਦਾ ਡੀਜ਼ਲ ਨਹੀਂ ਉਹਨਾਂ ਨੂੰ ਖਰਚ ਕਰਨਾ ਪਿਆ। ਦੂਸਰਾ ਇਹ ਹੈ ਕਿ ਜਿਹੜਾ ਡੀਜ਼ਲ ਬਲ ਕੇ ਜਿਹੜੀਆਂ ਗ੍ਰੀਨ ਹਾਊਸਸ ਗੈਸਸ ਨਿਕਲਦੀਆਂ ਸੀ ਉਹਦਾ ਵੀ ਬਚਾਅ ਹੋਇਆ ਹੈ, ਕਿ ਜਿਹੜਾ ਐਟਮੋਸਫੀਅਰ ਦੇ ਵਿੱਚ ਪੋਲਿਊਸ਼ਨ ਹੋਣਾ ਸੀਗਾ ਉਸ ਤੋਂ ਵੀ ਬਚਾ ਰਿਹਾ। ਸੋ ਕਾਫੀ ਆਪਾਂ ਦੇਖ ਸਕਦੇ ਹਾਂ ਐਂਗਲਸ ਤੋਂ ਸਾਡਾ ਜਿਹੜਾ ਇਹ ਅ, ਅਗਸਤ ਦਾ ਮਹੀਨਾ ਹੈ ਉਹਦੇ ਵਿੱਚ ਜਿਹੜੀ ਬਾਰਿਸ਼ ਹੋਈ ਹੈ ਉਹ ਉਹ ਬੈਨੀਫੀਸ਼ੀਅਲ ਰਹੀ ਹੈ। ਤੇ ਸਪਟੰਬਰ ਦੇ ਵਿੱਚ ਵੀ ਹੁਣ ਜਿਸ ਤਰ੍ਹਾਂ ਕਿ ਫੋਰਕਾਸਟ ਹੈਗੀ ਹੈ ਕਿ ਅੱਛੀ ਬਾਰਿਸ਼ ਹੋਣ ਦੀ ਉਮੀਦ ਹੈ, ਤਾਂ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਤਾਂ ਹੁਣ ਨੀਅਰ ਫਿਊਚਰ ਦੇ ਵਿੱਚ ਤਿੰਨ ਚਾਰ ਸਪਟੰਬਰ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਉਸ ਤੋਂ ਬਾਅਦ ਵੀ ਜਿਸ ਤਰ੍ਹਾਂ ਕਿ ਆਈਐਮਡੀ ਨੇ ਲੌਂਗ ਟਰਮ ਜਿਹੜੀ ਸਾਨੂੰ ਫੋਰਕਾਸਟ ਦਿੱਤੀ ਹੈ ਕਿ ਸਪਟੰਬਰ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਨਾਰਮਲ ਜਾਂ ਨਾਰਮਲ ਤੋਂ ਜ਼ਿਆਦਾ ਰਹੇਗੀ, ਤਾਂ ਸ- ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਡੈਫਿਸਿਟ ਰਹਿ ਗਿਆ ਹੈ, ਉਹ ਵੀ ਕਵਰ ਅਪ ਹੋ ਜਾਏਗਾ।
ਮੈਡਮ, ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਵਿੱਚ ਕਿੰਨੀ ਕੁ ਗਿਰਾਵਟ ਹੈ ਜਾਂ ਤਾਪਮਾਨ ਕਿਸ ਤਰ੍ਹਾਂ ਦੇ ਨੇ, ਕਿੰਨੀ ਕੁ ਰਾਹਤ ਜਿਹੜੀ ਆਉਣ ਵਾਲੇ ਦਿਨਾਂ 'ਚ ਰਹੂਗੀ?
ਹਾਂ, ਜੇ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ ਜੀ, ਟੈਂਪਰੇਚਰ ਜਿਸ ਤਰ੍ਹਾਂ ਪਿੱਛੇ ਜੇ ਬਾਰਿਸ਼ ਹੋਈ ਹੈ ਉਹਦੇ ਨਾਲ ਤਾਂ ਕਾਫੀ ਫਾਲ ਹੋ ਗਿਆ ਸੀਗਾ, ਜਿਸ ਤਰ੍ਹਾਂ ਛੇ ਸੱਤ ਡਿਗਰੀ ਜਿਹੜਾ ਨਾਰਮਲ ਤੋਂ ਘੱਟ ਹੋ ਗਿਆ ਸੀ, ਬਟ ਹੁਣ ਵੀ ਟੈਂਪਰੇਚਰ ਨੀਅਰ ਟੂ ਨਾਰਮਲ ਹੈ। ਅ, ਜਿਹੜਾ ਦਿਨ ਦਾ ਤਾਪਮਾਨ ਆ ਤੇਤੀ ਦੇ ਨੀਅਰ ਅਬਾਊਟ ਚੱਲ ਰਿਹਾ ਤੇ ਰਾਤ ਦਾ ਤਾਪਮਾਨ ਜਿਹੜਾ ਉਹੀ ਪੱਚੀ ਛੱਬੀ ਦੇ ਨੀਅਰ ਅਬਾਊਟ ਚੱਲ ਰਿਹਾ। ਸੋ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਹਲੇ ਨਾਰਮਲ ਜਿਹੇ ਨੇ ਟੈਂਪਰੇਚਰਸ, ਔਰ ਜਿਸ ਤਰ੍ਹਾਂ ਕਿ ਉਮੀਦ ਹੈਗੀ ਹੈ ਕਿ ਆਉਣ ਵਾਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ, ਤਾਂ ਟੈਂਪਰੇਚਰਸ ਜਿਹੜੇ ਜ਼ਿਆਦਾ ਸ਼ੂਟ ਅਪ ਨਹੀਂ ਕਰਨਗੇ, ਇਸ ਤਰ੍ਹਾਂ ਹੀ ਮਤਲਬ ਰਹਿਣ ਦੀ ਸੰਭਾਵਨਾ ਹੈਗੀ ਹੈ। ਸੋ ਹਲੇ ਆਪਾਂ ਕਹਿ ਸਕਦੇ ਹਾਂ ਕਿ ਅ, ਲੋਕਾਂ ਨੂੰ ਕੰਫਰਟ ਲੈਵਲ ਹੈਗਾ ਜਾਂ ਕੋਈ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ ਕਿ ਬਹੁਤ ਜ਼ਿਆਦਾ ਅਨਕੰਫਰਟ ਲੱਗ ਰਿਹਾ ਜਾਂ ਜਿਸ ਤਰ੍ਹਾਂ ਪਹਿਲਾਂ ਸੀਗਾ ਕਿ ਇੰਨੀ ਜ਼ਿਆਦਾ ਹੁਮਸ ਸੀਗੀ, ਉਹ ਤੋਂ ਵੀ ਅਸੀਂ ਹਲੇ ਥੋੜ੍ਹਾ ਜਿਹਾ ਸਾਨੂੰ ਬਚਾਅ ਹੋਇਆ। ਸੋ ਓਵਰਆਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਵੈਦਰ ਹੈ ਉਹ ਕਾਫੀ ਫੇਵਰੇਬਲ ਹੈ।
ਮੈਮ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤਿੰਨ ਤੇ ਚਾਰ ਨੂੰ ਜਿਹੜੀ ਆਉਣ ਵਾਲੇ ਦਿਨਾਂ 'ਚ ਬਰਸਾਤ ਹੋ ਸਕਦੀ ਹੈ, ਕਿਸਾਨ ਵੀਰਾਂ ਨੂੰ ਕੀ ਸਲਾਹ?
ਕਿਸਾਨ ਵੀਰਾਂ ਨੂੰ ਆਪਾਂ ਇਹ ਕਹਿ ਸਕਦੇ ਹੈਗੇ ਆ ਜੀ ਕਿ ਜਿਸ ਤਰ੍ਹਾਂ ਮਤਲਬ ਬਾਰਿਸ਼ ਪਹਿਲਾਂ ਵੀ ਹੋਈ ਹੈ, ਹੁਣ ਵੀ ਹਲੇ ਸੰਭਾਵਨਾ ਹੈਗੀ ਹੈ, ਤੇ ਉਹ ਆਪਣਾ ਲੋੜ ਅਨੁਸਾਰ ਹੀ ਪਾਣੀ ਲਾਉਣ ਜਿੱਥੇ ਕਿਤੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਲੋੜ ਹੈਗੀ ਹੈ। ਅਦਰਵਾਈਜ਼ ਪਾਣੀ ਮਤਲਬ ਡਿਲੇ ਕੀਤਾ ਜਾ ਸਕਦਾ ਉਸ ਹਿਸਾਬ ਨਾਲ ਕਿ ਜਿੱਥੇ ਬਾਰਿਸ਼ ਨਹੀਂ ਹੋਈ ਉੱਥੇ ਹੀ ਲਾਇਆ ਜਾਵੇ। ਤੇ ਦੂਸਰਾ ਇਹ ਹੈ ਕਿ ਪਾਣੀ ਜਿਹੜਾ ਉਹ ਖੜ੍ਹਾ ਨਾ ਰਹਿਣ ਦਿੱਤਾ ਜਾਵੇ ਖੇਤਾਂ ਦੇ ਵਿੱਚ, ਉਹਦਾ ਨਿਕਾਸ ਜ਼ਰੂਰ ਹੁੰਦਾ ਰਹੇ। ਤੇ ਇੱਕ ਜਿਹੜੀਆਂ ਵੱਟਾਂ ਉਹਨਾਂ ਦਾ ਮਤਲਬ ਪੂਰਾ ਜਿਹੜੀਆਂ ਕਿਸਾਨ ਵੀਰਾਂ ਨੂੰ ਚਾਹੀਦੀਆਂ ਕਿ ਪ੍ਰੋਪਰ ਵੱਟਾਂ ਜਿਹੜੀਆਂ ਆਪਣੀਆਂ ਬਣਾ ਕੇ ਰੱਖਣ। ਤੇ ਜਿੱਥੇ ਕਿਤੇ ਉਹਨਾਂ ਨੂੰ ਲੱਗਦਾ ਹੈ, ਕਿਉਂਕਿ ਪਿੱਛੇ ਜਿਸ ਤਰ੍ਹਾਂ ਬਾਰਿਸ਼ ਹੋਈ ਹੈ ਜ਼ਿਆਦਾ ਥੋੜ੍ਹਾ ਆਰ ਐਚ ਵੀ ਵੱਧ ਗਈ ਸੀਗੀ, ਤਾਂ ਕਈ ਜਗ੍ਹਾ 'ਤੇ ਝੋਨੇ ਦੇ ਵਿੱਚ ਫੋਲਸ ਸਮਟ ਦੀ ਪ੍ਰੋਬਲਮ ਦੇਖੀ ਗਈ ਹੈ। ਸੋ ਆਪਣੇ ਖੇਤਾਂ ਦਾ ਜ਼ਰੂਰ ਨਿਰੀਖਣ ਕਰਦੇ ਰਹਿਣ, ਜਿੱਥੇ ਕਿਤੇ ਲੱਗਦਾ ਹੈ ਕਿ ਕੋਈ ਬਿਮਾਰੀ ਜਾਂ ਕੋਈ ਕੀਟ ਨਜ਼ਰ ਆ ਰਿਹਾ ਤਾਂ ਉਹਨੂੰ ਜੇ ਉਹਦਾ ਥ੍ਰੈਸ਼ੋਲਡ ਲੈਵਲ ਤੱਕ ਹੈਗਾ ਤਾਂ ਫਿਰ ਉਸ ਤੋਂ ਬਾਅਦ ਹੀ ਸਪਰੇਅ ਕੀਤੀ ਜਾਵੇ, ਨਹੀਂ ਤਾਂ ਸਪਰੇਅ ਕਰਨ ਦੀ ਲੋੜ ਨਹੀਂ ਹੈ। ਤੇ ਜਿੰਨੀ ਛੇਤੀ ਹੋ ਸਕੇ ਮਾਹਰਾਂ ਨਾਲ ਸੰਪਰਕ ਕੀਤਾ ਜਾਏ।
ਮੈਮ, ਲੱਗਦਾ ਕਿ ਆਮ ਲੋਕਾਂ ਨੂੰ ਵੀ ਖਿਆਲ ਰੱਖਣਾ ਚਾਹੀਦਾ ਜਿਸ ਤਰ੍ਹਾਂ ਗਰਮੀ ਦੇ ਨਾਲ ਹੁਮਸ ਵੱਧਦੀ ਹੈ, ਕਿਉਂਕਿ ਜਿਸ ਤਰ੍ਹਾਂ ਬੱਦਲਵਾਈ ਹੋ ਜਾਂਦੀ, ਬਰਸਾਤ ਤੋਂ ਬਾਅਦ ਵੀ ਜਿਹੜੀ ਹੁਮਸ ਜਿਹੜੀ ਲਗਾਤਾਰ।
ਹਾਂਜੀ, ਵੈਸੇ ਤਾਂ ਹੁਣ ਥੋੜ੍ਹਾ ਜਿਹਾ ਕੰਫਰਟੇਬਲ ਹੈਗਾ, ਜਿਵੇਂ ਆਪਾਂ ਗੱਲ ਕੀਤੀ ਹੈ ਕਿ ਟੈਂਪਰੇਚਰਸ ਜਿਹੜੇ ਨੀਅਰ ਟੂ ਨੋਰਮਲ ਨੇ, ਹਿਊਮਿਡਿਟੀ ਲੈਵਲ ਥੋੜ੍ਹਾ ਜਿਹਾ ਜ਼ਰੂਰ ਜ਼ਿਆਦਾ ਹੈਗਾ ਆ, ਬਟ ਜਿੱਥੇ ਕਿਤੇ ਕਿਸੇ ਨੂੰ ਮਤਲਬ ਪ੍ਰੋਬਲਮ ਹੈਗੀ ਹੈ, ਜਿਸ ਤਰ੍ਹਾਂ ਕਿ ਕਈ ਲੋਕ ਓਲਡ ਏਜ ਦੇ ਵਿੱਚ ਵਾਕ ਕਰਦੇ ਆ ਮਾਰਨਿੰਗ ਈਵਨਿੰਗ, ਤਾਂ ਉਹਦੇ ਉਹਨੂੰ ਆਪਣੇ ਉਸ ਹਿਸਾਬ ਨਾਲ ਹੀ ਕਰਨ ਕਿ ਜਦੋਂ ਉਹਨਾਂ ਨੂੰ ਲੱਗੇ ਕਿ ਕੰਫਰਟ ਵੈਦਰ ਹੈਗਾ, ਕਿਉਂਕਿ ਅਦਰਵਾਈਜ਼ ਜ਼ਿਆਦਾ ਹਿਊਮਿਡਿਟੀ ਦੇ ਵਿੱਚ ਵੀ ਫਿਰ ਕਈ ਵਾਰੀ ਰੈਸਪੀਰੇਸ਼ਨ ਪ੍ਰੋਬਲਮਸ ਆ ਜਾਂਦੀਆਂ, ਬਰੀਥਿੰਗ ਪ੍ਰੋਬਲਮ ਆ ਜਾਂਦੀਆਂ। ਸੋ ਇਹ ਸਭ ਨੂੰ ਧਿਆਨ ਰੱਖ ਕੇ ਹੀ ਆਪਣਾ ਜਿਹੜਾ ਸਿਹਤ ਦਾ ਧਿਆਨ ਰੱਖਿਆ ਜਾਏ। ਔਰ ਦੂਸਰਾ ਹੈ ਕਿ ਖਾਣ ਪੀਣ ਦਾ ਵੀ ਜ਼ਰੂਰ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਬਰਸਾਤਾਂ ਦੇ ਵਿੱਚ ਕਈ ਤਰ੍ਹਾਂ ਦੇ ਬੈਕਟੀਰੀਆ, ਫੰਗਸ ਜਿਹੜੇ ਉਹ ਮਲਟੀਪਲਾਈ ਕਰਦੇ ਆ, ਤਾਂ ਪਾਣੀ ਦਾ ਜ਼ਰੂਰ ਧਿਆਨ ਰੱਖਿਆ ਜਾਏ ਕਿ ਜਿਹੜਾ ਕੋਈ ਅੱਛਾ ਸੋਰਸ ਹੈਗਾ ਉੱਥੋਂ ਹੀ ਪਾਣੀ ਲਿਆ ਜਾਏ, ਜਾਂ ਜੋ ਖਾਣ ਵਾਲਾ ਸਮਾਨ ਹੈ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਸਟਰੀਟ ਵੈਂਡਰਸ ਵਗੈਰਾ ਤੋਂ ਅਵੋਇਡ ਕੀਤਾ ਜਾਏ। ਸੋ ਮਤਲਬ ਡੀਹਾਈਡਰੇਸ਼ਨ ਵੀ ਨਾ ਹੋਵੇ ਤਾਂ ਕਿ ਮਤਲਬ ਲਗਾਤਾਰ ਆਪਾਂ ਕੁਛ ਨਾ ਕੁਛ ਜਿਹੜਾ ਤਰਲ ਪਦਾਰਥ ਉਹਦਾ ਸੇਵਨ ਕਰਦੇ ਰਹੀਏ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।